ਹੁਣ ਮੈਂ ਬੇਨਤੀ ਕਰਾਂਗਾ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ ਐਮਐਲਏ ਮਹਿਲਕਰਾਂ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹਾ ਕਹਿਣਗੇ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ ਅੱਜ ਪੰਜਾਬ ਦੀ ਆਨ ਬਾਨ ਸਾਨ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਸਮੁੱਚੀ ਸਾਡੇ ਕੈਬਨਿਟ ਮਨਿਸਟਰ ਬੈਠੇ ਨੇ ਐਮਐਲਏ ਸਾਹਿਬ ਇਥੋਂ ਦੇ ਬਹੁਤ ਹੀ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਗੁਰਮੀਤ ਸਿੰਘ ਜੀ ਖੁਡੀਆਂ ਜਿਹੜੇ ਉਮੀਦਵਾਰ ਨੇ ਸਾਡੇ ਜਿੰਨੇ ਵੀ ਐਸੀ ਬੈਂਕ ਦੇ ਦਰਜਾ ਬਦਰਜਾ ਆਗੂ ਸਹਿਬਾਨ ਬੈਠੇ ਨੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਜਿਨੇ ਵੀ ਤੁਸੀਂ ਬਹੁਤ ਹੀ ਕੜਕ ਦੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਬੈਠੇ ਹੋ ਸਤਿਕਾਰਯੋਗ ਸਾਥੀਓ ਮੇਰੇ ਆ ਭੈਣਾ ਮਤਾਵਾ ਮੇਰੇ ਪ੍ਰੈਸ ਵਾਲੇ ਸਾਥੀ ਬਹੁਤ ਲੰਮੇ ਸਮੇਂ ਤੋਂ ਗਰਮੀ ਦੇ ਵਿੱਚ ਵੇਟ ਕਰਦੇ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਮਾਨ ਸਾਹਿਬ ਤੁਹਾਨੂੰ ਜੀ ਆਇਆਂ ਆਖਿਆ ਜਾਂਦਾ ਕਿਉਂਕਿ ਤੁਸੀਂ ਪਹਿਲੇ ਵਾਰ ਬਹੁਤ ਵੱਡਾ ਜਿਹੜਾ ਐਸੀ ਬੈਂਕ ਨੂੰ ਸਾਡੇ ਸਾਰੇ ਕਮਿਊਨਿਟੀ ਨੂੰ ਬਹੁਤ ਬੜਾ ਮਾਣ ਤੇ ਸਤਿਕਾਰ ਦਿੱਤਾ ਵੈਸੇ ਤਾਂ ਗਰਵਾਣੀ ਤੇ ਲਿਖਿਆ ਨਿਉਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ ਨਿਤਿਰਿਆਂ ਦੀ ਤਰ ਜੇ ਕੋਈ ਬਣਿਆ ਅੱਜ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਬਾਅਦ ਮਾਨ ਜੋ ਕੋ ਮੁੱਖ ਮੰਤਰੀ ਸਾਹਿਬ ਬਣਿਆ ਜਿਨ੍ਹਾਂ ਨੇ ਉਹ ਇਤਿਹਾਸ ਰਚਿਆ ਜੇ ਸਾਡੇ ਬਾਬਾ ਸਾਹਿਬ ਨੇ ਆਖਿਆ ਸੀ ਪੜੋ ਜੜੋ ਤੇ ਸੰਘਰਸ਼ ਕਰੋ ਤੇ ਜੇ ਸਕੂਲਾਂ ਦੀ ਦਿਸਾ ਸੁਧਰ ਜੂਗੀ ਤਾਂ ਸਾਡੇ ਬੱਚੇ ਆਪ ਹੀ ਨੌਕਰੀਆਂ ਤੇ ਲੱਗ ਜਾਣਗੇ ਆਪ ਹੀ ਸਾਡੇ ਘਰਾਂ ਦੇ ਵਿੱਚੋਂ ਹਨੇਰਾ ਦੂਰ ਹੋ ਜਾਊਗਾ ਮਾਨ ਜੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਨ ਦੇ ਲਈ ਸਾਡੇ ਸਰਕਾਰੀ ਸਕੂਲਾਂ ਨੂੰ ਚਾਰ-ਚਾਰ ਪੋਸਟਾਂ ਕੈਂਪਸ ਮੈਨੇਜਰ ਰੱਖੇ ਗਏ ਨੇ ਚੌਕੀਦਾਰ ਰੱਖੇ ਗਏ ਨੇ ਗਾਰਡ ਰੱਖੇ ਗਏ ਨੇ ਸਫਾਈ ਸੇਵਕ ਰੱਖੇ ਗਏ ਨੇ ਪਹਿਲਾਂ ਭਰਾਵੋ ਕੋਈ ਚੌਕੀਦਾਰ ਨਹੀਂ ਸੀ ਉਹਦਾ ਸਕੂਲਾਂ ਦੇ ਵਿੱਚ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੇਣ ਆ ਜਿਹੜੇ ਹਮੇਸ਼ਾ ਸੋਚਦੇ ਰਹਿੰਦੇ ਨੇ ਬਹੁਤ ਵੱਡੀ ਗੱਲ ਪ੍ਰਿੰਸੀਪਲ ਬਧਰਾਮ ਜੀ ਕਰਕੇ ਗਏ ਨੇ ਜਿਹੜੇ ਨਾ ਲਾਓ ਅਫਸਰ ਲਾਏ ਜਾਂਦੇ ਸੀ ਹਾਈ ਕੋਰਟ ਦੇ ਵਿੱਚ ਕਿੰਨੀਆਂ ਹੀ ਸਰਕਾਰਾਂ ਰਹਿ ਗਈਆਂ ਇੱਥੇ ਪਹਿਲਾਂ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਰੱਖਿਆ ਸੀਗਾ ਕਿੰਨੀਆਂ ਹੀ ਸਰਕਾਰਾਂ ਰਹਿ ਗਈਆਂ ਕਿਸੇ ਨੇ ਅੱਜ ਤੱਕ ਐਸੀ ਨੂੰ ਲਾਓ ਅਫਸਰ ਐਸੀ ਲਾਇਆ ਇਹ ਆ ਬੱਬਰ ਸ਼ੇਰ ਨੇ ਲਾਇਆ ਜਦੋਂ ਮਾੜੀ ਜੀ ਇਹਨਾਂ ਕੋਲੇ ਗੱਲ ਪਹੁੰਚੀ ਕਹਿੰਦਾ ਹੁਣੀ ਪੋਰਟ ਆ ਇਹ ਇਹਨਾਂ ਨੇ ਲਾਇਆ ਇਸ ਕਰਕੇ ਸਾਰੀ ਜ਼ਿੰਦਗੀ ਜਿਹੜਾ ਇਹ ਬਹੁਤ ਵੱਡਾ ਫੈਸਲਾ ਮਾਣ ਜੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਇਹਦਾ ਸਾਨ ਆਪਾਂ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦੇ ਪਹਿਲੇ ਹੀ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜਾ ਰਿਸਰਚ ਸੈਂਟਰ ਬੱਲਾ ਵਿਖੇ ਵੱੜ ਰਿਹਾ ਉਹਨੂੰ 25 ਕਰੋੜ ਰੁਪਈਆ ਮਾਣ ਜੋਗ ਮੁੱਖ ਮੰਤਰੀ ਸਾਹਿਬ ਇਸ ਕਰਕੇ ਭਰਾਵਾ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਗਰਮੀ ਦਾ ਬਹੁਤ ਵੱਡੀ ਤਦਾਦ ਦੇ ਵਿੱਚ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ ਪਰ ਮੰਨ ਜੋ ਕਿ ਮੁੱਖ ਮੰਤਰੀ ਸਾਹਿਬ ਬਾਬਾ ਸਾਹਿਬ ਨੂੰ ਇੱਕ ਆਪਣਾ ਆਦਰਸ਼ ਮੰਨਦੇ ਆ ਕਿਉਂਕਿ ਸਾਰੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਅਤੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਸਾਰੇ ਆਫਸਰਾਂ ਦੇ ਵਿੱਚ ਲੱਗੀ ਆ ਉਹਨੂੰ ਆਦਰਸ਼ ਮੰਨਦੇ ਹੋਏ ਉਹਨਾਂ ਦੇ ਸੁਪਨੇ ਨੂੰ ਇਹ ਹਮੇਸ਼ਾ ਸਹਕਾਰ ਕਰਨਾ ਚਾਹੁੰਦੇ ਆ ਆਪਣੀ ਸਰਕਾਰ ਦਾ ਇਹ ਪਹਿਲਾ ਕੰਮ ਸਮਝਦੇ ਆ ਇਸ ਕਰਕੇ ਭਰਾਵੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਜੇ ਦੂਸਰੀਆਂ ਪਾਰਟੀਆਂ ਦੀ ਗੱਲ ਕਰਾਂ ਮੈਂ ਜਿਹੜੇ ਹਰਕੇ ਸੰਗਰੂਰ ਤੋਂ ਆਣਾ ਅਸੀਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਨੇ ਆ ਜਿੱਥੇ ਬਠਿੰਡੇ ਵਾਲਿਆਂ ਨੇ ਤਾਂ ਜਿੱਤਣਾ ਹੀ ਜਿੱਤਣਾ ਸਾਰੀਆਂ 13 ਦੀਆਂ 13 ਸੀਟਾਂ ਵੱਡੀ ਲੀਡ ਨਾਲ ਆ ਕੇ ਜਿੱਤਾਂਗੇ ਸੰਗਰੂਰ ਵਾਲਿਆਂ ਨੇ ਉੱਥੇ ਸੁਖਪਾਲ ਸਿੰਘ ਖਹਿਰਾ ਤੇ ਨਾਲ ਸਿਮਰਜੀਤ ਮਾਨ ਆਏ ਹੋਏ ਨੇ ਮੈਂ ਆਪਦੇ ਹਲਕੇ ਤੋਂ ਮੇਰੇ ਬਾਰੇ 2-4 ਗੱਲਾਂ ਉਹ ਝੂਠੀਆਂ ਜੀਆਂ ਬੋਲ ਗਿਆ ਹੁਣ ਆਉਂਦਾ ਹੀ ਨਹੀਂ ਹੈਗਾ ਚੀਕਾਂ ਪਵਾਇਆਂ ਪਈਆਂ ਉਹਦੀਆਂ ਉੱਥੋਂ ਮੇਰਾ ਕਹਿਣ ਦਾ ਭਾਵ ਕਿ ਕਿਉਂਕਿ ਝੂਠ ਬੋਲਣਾ ਬਹੁਤ ਅਗਲਾ ਬੋਲ ਇਹਨਾਂ ਨੂੰ ਆਇਆ ਵੀ ਆਪਾਂ ਦਾ ਇੱਕ ਤਰੀਕਾ ਕੀ ਆ ਮੁੜ ਕੇ ਜਿਹੜਾ ਹਲਕਿਆਂ ਦੇ ਵਿੱਚ ਆਉਣਾ ਨੀਵੇਂ ਜਿਹਾ ਹੋ ਕੇ ਝੂਠ ਬੋਲ ਕੇ ਨਿਕਲ ਜਾਓ ਮੁੜ ਕੇ ਲੋਕ ਭੁੱਲ ਭੁੱਲ ਜਾਣਗੇ ਮੇਰੇ ਨਾਲ ਬਾਣ ਸਾਹਿਬ ਸਾਡੇ ਉਮੀਦਵਾਰ ਆਪਣੇ ਸਾਡੇ ਨੌਜਵਾਨ ਸਾਰੇ ਕਿਆ ਕਰਨ ਕਹਿੰਦੇ ਪੰਡੋਰੀ ਸਾਹਿਬ ਕਹਿੰਦੇ ਅਕਾਲੀ ਦਲ ਦਾ ਕਦੇ ਨਾਂ ਹੀ ਨਹੀਂ ਲਿਆ ਤੁਸੀਂ ਜੇ ਜਿੰਨੇ ਵੀ ਪਿੰਡਾਂ ਦੇ ਵਿੱਚ ਆਵਾ ਬੋਲਦੇ ਆ ਕਹਿੰਦੇ ਅਕਾਲੀ ਦਲ ਦਾ ਵੀ ਨਾਂ ਲਿਆ ਕਰੋ ਮੈਂ ਕਿਹਾ ਜarre ਉਹੀ ਪਾਰਟੀ ਆ ਜਿਹੜੀ ਕਹਿੰਦੀ ਸੀ ਚੰਡੀਗੜ੍ਹ ਸਾਡਾ ਚੰਡੀਗੜ੍ਹ ਸਾਡਾ ਉਥੋਂ ਨਾਲ ਉਮੀਦਵਾਰੀ ਭੱਜਿਆ ਆ ਮੈਂ ਕਾਗਜ਼ੀ ਚੱਕਿਆ ਆ ਕਹਿੰਦੇ ਮੈਨੂੰ ਲੱਗਦਾ ਜੀ ਇਸ ਕਰਕੇ ਮੈਨੂੰ ਸਾਡੇ ਹਲਕੇ ਦੇ ਉਮੀਦਵਾਰ ਦਾ ਹਾਲ ਤੱਕ ਨਹੀਂ ਪਤਾ ਵੀ ਕੌਣ ਆ ਮੈਨੂੰ ਐਂ ਲੱਗਦਾ ਹੁੰਦਾ ਵੀ ਕਿ ਇੱਥੋਂ ਨਾਲ ਚੱਕ ਕੇ ਲੈ ਗਿਆ ਹੋਵੇ ਇਸ ਕਰਕੇ ਭਰਾਵੋ ਉਹਨਾਂ ਦਾ ਹੁਣ ਆ ਬੱਬਰ ਸ਼ੇਰ ਨੇ ਨਾਮੋਂ ਨਿਸ਼ਾਨ ਹੀ ਮਟਾਤਾ ਜਿਆਦਾ ਕੁਝ ਨਾ ਕਹਿੰਦਾ ਫੇਰ ਮੈਂ ਮਾਨ ਜੋ ਕੇ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮਾਨ ਬਖਸ਼ਿਆ ਆਉਣ ਵਾਲੇ ਸਮੇਂ ਇਸ ਤਰ੍ਹਾਂ ਹੀ ਹਮੇਸ਼ਾ ਮਾਨ ਬਖਸ਼ਦੇ ਰਹਿਣਗੇ ਸਾਰੇ ਸੰਗਤਾਂ ਜਿਹੜੇ ਦੂਰ ਨੇੜੇੋਂ ਚੱਲ ਕੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੁਆਂ ਪੁਣਾ ਦੀ ਖਿਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ